ਅਮਰੀਕਾ ਵਿੱਚ ਕੰਮ ਕਰਦੇ ਇੱਕ ਪੰਜਾਬੀ ਡਾਕਟਰ ਨੂੰ ਹਸਪਤਾਲ ਦੇ ਮੁਖੀ ਦਾ ਫੋਨ ਆਇਆ ਕਿ ਜਲਦੀ ਆਓ, ਐਮਰਜੈਂਸੀ ਹੈ, ਇੱਕ ਮਰੀਜ਼ ਦੀ ਗੱਲਬਾਤ ਉਲਝਾਉਣ ਦੀ ਲੋੜ ਹੈ। ਭਾਵੇਂ ਉਹ ਡਾਕਟਰ ਥੱਕਿਆ ਹੋਇਆ ਸੀ, ਪਰ ਫਿਰ ਵੀ ਬੁਲਾਉਣ ਤੇ ਚਲਾ ਗਿਆ। ਲਗਭਗ 80 ਸਾਲ ਦੀ ਇੱਕ ਪਾਕਿਸਤਾਨੀ ਬੇਗਮ ਆਪਰੇਸ਼ਨ ਲਈ ਇੱਕ ਮੇਜ਼ ਤੇ ਪਈ ਸੀ। ਉਹ ਬੇਗਮ ਬੜੀ ਪਰੇਸ਼ਾਨ ਸੀ। ਉਹ ਆਪਰੇਸ਼ਨ ਦੌਰਾਨ ਮਰ ਜਾਣ ਦੇ ਤੌਖਲੇ ਤੋਂ ਪਰੇਸ਼ਾਨ ਸੀ। ਪੰਜਾਬੀ ਡਾਕਟਰ ਨੇ ਉਸ ਨੂੰ ਕਿਹਾ, "ਮਾਂ ਜੀ, ਫਿਕਰ ਨਾ ਕਰੋ, ਸਭ ਕੁਝ ਠੀਕ ਹੋਏਗਾ, ਤੁਹਾਡੀ ਤਸੱਲੀ ਅਨੁਸਾਰ ਹੋਏਗਾ।" ਅਮਰੀਕਾ ਵਿੱਚ ਹੀ ਉਸ ਬੇਗਮ ਦੇ ਦੋ ਪੁੱਤਰ ਰਹਿੰਦੇ ਸਨ, ਪਰ ਕੋਈ ਆ ਨਾ ਸਕਿਆ। ਪੰਜਾਬੀ ਡਾਕਟਰ ਦੇ ਮਾਂ ਜੀ ਵਜੋਂ ਮੁਖਾਤਬ ਕਰਕੇ ਕਹੇ ਗਏ ਬੋਲਾਂ ਨਾਲ ਹੀ ਉਹ ਬੇਗਮ ਹੌਸਲੇ ਵਿੱਚ ਆ ਗਈ। ਉਸਨੇ ਜਾ ਰਹੇ ਪੰਜਾਬੀ ਡਾਕਟਰ ਨੂੰ ਕਿਹਾ, "ਬੇਟਾ, ਨਾ ਜਾਓ, ਮੇਰੇ ਕੋਲ ਰਹੋ।" ਡਾਕਟਰ ਨੇ ਕਿਹਾ, "ਮਾਂ ਜੀ, ਮੈਂ ਸਵੇਰੇ ਆ ਜਾਵਾਂਗਾ।" ਬੇਗਮ ਨੇ ਕਿਹਾ, "ਬੇਟਾ, ਜ਼ਰੂਰ ਆਉਣਾ।" ਬੇਗਮ ਪਾਕਿਸਤਾਨ ਦੀ ਸੀ, ਡਾਕਟਰ ਹਿੰਦੁਸਤਾਨੀ ਸੀ। ਮਾਂ ਬੇਟੇ ਨੇ ਸਰਹੱਦ ਮੇਟ ਦਿੱਤੀ ਸੀ, ਕਸ਼ਮੀਰ ਦਾ ਮਸਲਾ ਹੱਲ ਕਰ ਦਿੱਤਾ ਸੀ।